ਸਭ ਤੋਂ ਪਹਿਲਾਂ P S TET union channel ਦੇਖ ਰਹੇ ਸਾਰੇ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਤੁਹਾਡਾ ਸਭ ਦਾ ਸਵਾਗਤ ਹੈ। ਦੋਸਤੋ, ਅੱਜ ਤੁਹਾਡੇ ਨਾਲ ਇੱਕ ਨਵੀਂ ਅਪਡੇਟ ਲੈ ਕੇ ਆਏ ਹਾਂ ਕਿ ਜਿਹੜੀ CTET ਦੀ ਆਨਸਰ ਕੀ ਹੈ, ਉਹ ਆਊਟ ਹੋ ਚੁੱਕੀ ਹੈ। ਤਾਂ ਜਿਨ੍ਹਾਂ ਨੇ ਆਪਦੇ ਆਨਸਰ ਕੀ ਨਹੀਂ ਚੈੱਕ ਕਰੀ, ਉਹ ਆਪਦਾ ਚੈੱਕ ਕਰ ਲੈਣ CTET ਦੀ ਅਫੀਸ਼ੀਅਲ ਸਾਈਟ ਤੇ। ਤਾਂ ਇੱਕ ਹੋਰ ਬੇਨਤੀ ਇਹ ਸੀਗੀ ਕਿ ਪਿੱਛੇ ਆਪਣੀ ਯੂਨੀਅਨ ਦੀ ਜਿਹੜੀ ਮੀਟਿੰਗ ਮਾਣਯੋਗ ਐਮ ਐਲ ਏ ਜਲਾਲਾਬਾਦ ਗੋਲਡੀ ਕੰਬੋਜ ਜੀ ਨਾਲ ਹੋਈ ਹੈ ਔਰ ਉਹਦੇ ਸਬੰਧ ਦੇ ਵਿੱਚ ਕੱਲ੍ਹ ਤੁਹਾਨੂੰ ਸਾਰੀ ਅਪਡੇਟ ਦੱਸੀ ਸੀਗੀ, ਜੋ ਵੀ ਉਹਨਾਂ ਨਾਲ ਗੱਲਬਾਤ ਹੋਈ, ਔਰ ਉਹਨਾਂ ਨੇ ਆਪਾਂ ਨੂੰ ਵਿਸ਼ਵਾਸ ਦਿਵਾਇਆ ਸੀਗਾ ਕਿ ਚੌਦਾਂ ਤਰੀਕ ਨੂੰ ਸਿੱਖਿਆ ਮੰਤਰੀ ਸਾਹਿਬ ਨਾਲ ਆਪਣੇ ਨਾਲ ਜਾ ਕੇ ਮੀਟਿੰਗ ਕਰਵਾਉਣਗੇ ਯੂਨੀਅਨ ਦੀ, ਔਰ ਜੋ ਵੀ ਯੂਨੀਅਨ ਦੀਆਂ ਮੰਗਾਂ ਨੇ ਉਹਨਾਂ ਦੇ ਪ੍ਰਤੀ ਉਹਨਾਂ ਨੂੰ ਸਰਕਾਰ ਨੂੰ ਮਤਲਬ ਭਰੋਸਾ ਦਿੱਤਾ ਗਿਆ ਉਹਨਾਂ ਵੱਲੋਂ ਕਿ ਜਿਹੜੇ ਤੁਹਾਡੀ ਮੰਗਾਂ ਨੇ ਉਹ ਬਿਲਕੁਲ ਮੰਨੀਆਂ ਜਾਣਗੀਆਂ। ਤਾਂ ਇਹ ਤੁਹਾਨੂੰ ਕੱਲ੍ਹ ਸਾਂਝੀ ਕਰ ਦਿੱਤਾ ਗਿਆ ਸੀਗਾ ਜੋ ਵੀ ਇਨਫੋਰਮੇਸ਼ਨ ਸੀਗੀ ਲਾਈਵ ਹੋ ਕੇ। ਤਾਂ ਇੱਕ ਮੇਰੀ ਬੇਨਤੀ ਇਹ ਵੀ ਹੈ ਕਿ ਗਰੁੱਪਾਂ ਦੇ ਵਿੱਚ ਤੁਸੀਂ ਸਭ ਬੈਠੇ ਹੋ, ਕੋਈ ਨਹੀਂ ਵੀ ਹੋਣਗੇ ਗਰੁੱਪਾਂ ਦੇ ਵਿੱਚ, ਤਾਂ ਜਿੰਨੇ ਵੀ ਤੁਸੀਂ ਸੁਣ ਰਹੇ ਹੋ ਇਸ ਆਡੀਓ ਨੂੰ, ਨੀਚੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ WhatsApp group ਦਾ, Facebook ਦਾ, Instagram ਦਾ, ਸਾਰੇ ਚੈਨਲਾਂ ਦੇ, ਸੋਸ਼ਲ ਮੀਡੀਆ ਯੂਨੀਅਨ ਦੇ ਪਲੇਟਫਾਰਮ ਦੇ ਲਿੰਕ ਤੁਹਾਨੂੰ ਨੀਚੇ ਦਿੱਤੇ ਹੋਏ ਹੈ। ਹੋਰ ਵਧੇਰੇ ਜਾਣਕਾਰੀ ਲਈ ਤੁਹਾਨੂੰ ਪੱਟੀ ਦੇ ਉੱਪਰ ਨੰਬਰ ਵੀ ਸਾਡੇ ਦਿੱਤੇ ਹੋਏ ਹੈ, ਤੁਸੀਂ ਉਹਨਾਂ 'ਤੇ ਕਾਲ ਕਰਕੇ ਵੀ ਪੁੱਛ ਸਕਦੇ ਹੋ ਕੋਈ ਵੀ ਤੁਹਾਡੀ ਇਨਕੁਆਇਰੀ ਹੋਏ। ਤਾਂ ਬੇਨਤੀ ਹੈ ਸਾਰੇ ਯੂਨੀਅਨ ਦਾ ਸਾਥ ਦਿਓ, ਤਾਂ ਕਿਉਂਕਿ ਆਪਾਂ ਵੀ ਇੱਕ P S TET C TET ਆਪਦੇ ਟਾਈਮ ਟੂ ਟਾਈਮ ਹੋ ਰਿਹਾ ਔਰ ਪੀ ਐਸ ਟੈਟ ਦਾ ਵੀ ਇੱਕ ਜਿਹੜਾ ਕੈਲੰਡਰ ਔਰ ਲੈ ਕੇ ਆਈਏ ਜਿਹੜਾ ਜਲਦੀ ਤੋਂ ਜਲਦੀ, ਤਾਂ ਕਿ ਇੱਕ ਅਥੈਂਟਿਕ ਪੇਪਰ ਕਰਾਉਣ ਦੇ ਵਿੱਚ ਕਾਮਯਾਬ ਹੋਈਏ, ਕਿਉਂਕਿ ਸਰਕਾਰ ਇਸ ਚੀਜ਼ 'ਤੇ ਅਜੇ ਗੌਰ ਨਹੀਂ ਕਰ ਰਹੀ। ਔਰ ਨੈਕਸਟ ਟਾਈਮ ਕੀ ਹੋਏਗਾ, ਜੇ ਪੇਪਰ ਲੈਣ ਦੇ ਵਿੱਚ ਆਪਾਂ ਲੇਟ ਹੁੰਦੇ ਹਾਂ ਤਾਂ ਸਰਕਾਰ ਕੀ ਕਰੇਗੀ, ਆਪਾਂ ਨੂੰ ਟਾਈਮ ਨਹੀਂ ਦੇਗੀ, ਕਿਉਂਕਿ ਉਹਨਾਂ ਨੇ ਕੀ ਕਰਨਾ ਫਿਰ ਲਾਸਟ ਟਾਈਮ ਤਰ੍ਹਾਂ ਜਿਵੇਂ ਹੋਇਆ ਸੀਗਾ ਕਿ ਸੋਲਾਂ ਕਿ ਸਤਾਰਾਂ ਫਰਵਰੀ ਨੂੰ ਨੋਟੀਫਿਕੇਸ਼ਨ ਕੱਢ ਕੇ ਔਰ ਬਾਰਾਂ ਮਾਰਚ ਨੂੰ ਪੇਪਰ ਲੈ ਲਿਆ ਗਿਆ ਸੀਗਾ, ਔਰ ਪੇਪਰ ਜੋ ਕਿ ਸਿਲੇਬਸ ਤੋਂ ਬਾਹਰ ਇੱਕ ਔਥੈਂਟਿਕ ਪੇਪਰ ਨਹੀਂ ਸੀਗਾ। ਤਾਂ ਇਸ ਵਾਰ ਇਸ ਇਸ ਤਰ੍ਹਾਂ ਨਾ ਹੋਵੇ, ਸਾਰੇ ਸਾਥ ਦਿਓ ਯੂਨੀਅਨ ਦਾ। ਤਾਂ ਤੁਹਾਨੂੰ ਕੋਲ ਦੇ ਦਿੱਤੀ ਗਈ ਹੈ, ਅਗਰ ਚੌਦਾਂ ਤਰੀਕ ਨੂੰ ਆਪਣੇ ਐਮ ਐਲ ਏ ਸਾਹਿਬ ਆਪਣੇ ਮੀਟਿੰਗ ਨਹੀਂ ਕਰਵਾਉਂਦੇ ਸਿੱਖਿਆ ਮੰਤਰੀ ਸਾਹਿਬ ਨਾਲ, ਤਾਂ ਸੋਲਾਂ ਤਰੀਕ ਨੂੰ ਐਮ ਐਲ ਏ ਸਾਹਿਬ ਦੀ ਕੋਠੀ ਦੇ ਬਾਹਰ ਧਰਨਾ ਦਿੱਤਾ ਜਾਊਗਾ। ਸਾਰੇ ਹੁੰਮ ਹੁਮਾ ਕੇ ਪਹੁੰਚੋ, ਜਿੰਨੇ ਵੀ ਸਾਥੀ ਅਬੋਹਰ, ਫਾਜ਼ਿਲਕਾ, ਜਲਾਲਾਬਾਦ ਜਾਂ ਨੇੜੇ ਲੱਗਦੇ ਪਿੰਡਾਂ ਸ਼ਹਿਰਾਂ ਤੋਂ ਨੇ, ਸਾਰੇ ਜ਼ਰੂਰ ਪਹੁੰਚੋ। ਧੰਨਵਾਦ ਜੀ।